ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅਸੀਂ ਆਏ ਹੋਏ ਸੀ ਮੇਰੇ ਪੇਕੇ ਪਿੰਡ। ਇੱਥੇ ਹੋ ਰਹੀ ਸੀਗੀ ਸ਼ਰੀਂਹ ਬੰਨ੍ਹਣ ਦੀ ਰਸਮ। ਤੇ ਇਹ ਹੈਗਾ ਮੇਰੇ ਤਾਇਆ ਜੀ ਦਾ ਘਰ। ਇੱਥੇ ਮੇਰੇ ਨਾ ਤਾਇਆ ਜੀ ਦੇ ਕੁੜੀਆਂ ਹੀ ਸੀਗੀਆਂ ਛੇ, ਤੇ ਉਹਨਾਂ ਦੇ ਕੋਈ ਬੇਟਾ ਨਹੀਂ ਸੀ, ਤੇ ਉਹਨਾਂ ਨੇ ਆਹ ਜਿਹੜੇ ਬਲੈਕ ਜੈਕਟ ਵਾਲਾ ਨਾ, ਇਹ ਦੋਹਤਾ ਸੀਗਾ। ਮੇਰੇ ਤਾਏ ਦੀ ਆਹ ਕੁੜੀ ਹੈ ਜਿਨ੍ਹਾਂ ਦੇ ਹੱਥ 'ਚ ਥਾਲ ਹੈ, ਇਹਨਾਂ ਦਾ ਬੇਟਾ ਸੀ ਤੇ ਇਹਨਾਂ ਨੇ ਇੱਥੇ ਰੱਖਿਆ ਹੋਇਆ ਸੀਗਾ ਤਾਈ ਤਾਇਆ ਜੀ ਜਦੋਂ ਸੀਗੇ। ਹੁਣ ਤਾਂ ਉਹ ਐਕਸਪਾਇਰ ਹੋ ਗਏ, ਪਿਛਲੇ ਸਾਲ ਮੇਰੇ ਤਾਈ ਜੀ ਰਹਿ ਗਏ ਸੀਗੇ। ਤੇ ਇਹਨਾਂ ਦੇ ਬੇਟਾ ਹੋਇਆ ਸੀ, ਮਤਲਬ ਆਹ ਮੇਰੇ ਤਾਏ ਦੀ ਕੁੜੀ ਹੈ ਤੇ ਇਹਨਾਂ ਦੇ ਪੋਤਾ ਹੋਇਆ। ਤੇ ਇਹ ਇੱਥੇ ਰਹਿੰਦਾ ਕਰਕੇ ਸਾਰਿਆਂ ਨੇ ਕਿਹਾ ਸੀ ਵੀ ਚਲੋ ਤੁਸੀਂ ਇੱਥੇ ਸ਼ਰੀਂਹ ਆ ਜਿਹੜਾ ਬੰਨ੍ਹ ਕੇ ਜਾਇਓ, ਬੇਟਾ ਹੋਇਆ ਹੈ ਨਾ। ਤੇ ਇਹ ਸਾਡੇ ਨਾ ਘਰ ਦੇ ਅੱਗੇ ਸਮਾਧ ਬਣੀ ਹੈ। ਜਿਵੇਂ ਆਪਣੇ ਨਾ ਇੱਕ ਲੋਕਲ ਸਾਰੇ ਪਿੰਡਾਂ 'ਚ ਹੁੰਦਾ ਹੀ ਹੈ ਵੀ ਇੱਕ ਲੋਕਲ ਗੁਰੂ ਪੀਰ ਕੋਈ ਇਹੋ ਜਿਹਾ ਸਥਾਨ ਹੁੰਦਾ ਆਪਣੇ ਪਿੰਡ ਵਿੱਚ ਹੈ ਨਾ, ਜਿੱਥੇ ਆਪਾਂ ਜਿਹੜਾ ਮਤਲਬ ਇਹ ਸਾਰਾ ਕੁਛ ਕਰਦੇ ਹੈਗੇ ਆ। ਜਿਵੇਂ ਕੋਈ ਵੀ ਵਧਾਈ ਵਾਲਾ ਕੰਮ ਹੁੰਦਾ ਹੈ ਨਾ, ਜਾਂ ਕੋਈ ਵੀ ਤਿੱਥ ਤਿਉਹਾਰ ਹੈ, ਉੱਥੇ ਪੂਜਾ ਹੁੰਦੀ ਹੈ, ਪਾਠ ਪੂਜਾ ਵਗੈਰਾ। ਤੇ ਇੱਥੇ ਨਾ ਸਾਡੇ ਇੱਕ ਬਾਬਾ ਜੀ ਸੀਗੇ, ਬਾਬਾ ਜਗਦਾਸ ਦੇ ਨਾਮ ਨਾਲ ਇਹ ਮਤਲਬ ਮੰਨੇ ਜਾਂਦੇ ਸੀਗੇ, ਮਾਨਤਾ ਹੁੰਦੀ ਹੈਗੀ ਹੈ। ਜਦੋਂ ਵੀ ਕਿਸੇ ਪਿੰਡ ਵਿੱਚ ਮੁੰਡਾ ਹੁੰਦਾ ਹੈ ਨਾ, ਕਿਸੇ ਦੇ ਦੋਹਤਾ ਹੁੰਦਾ, ਤਾਂ ਪਹਿਲਾਂ ਘਰ ਤੋਂ ਪਹਿਲਾਂ ਇੱਥੇ ਸ਼ਰੀਂਹ ਬੰਨ੍ਹਿਆ ਜਾਂਦਾ ਹੈਗਾ। ਤੇ ਇਹ ਮਤਲਬ ਇੱਥੇ ਉਹਨਾਂ ਦੀ ਸਮਾਧ ਬਣੀ ਹੈ ਤੇ ਇੱਕ ਇਹ ਇਹਨਾਂ ਦੇ ਨਾਮ 'ਤੇ ਹੀ ਬਾਬਾ ਜਗਦਾਸ ਮੰਦਰ ਬਣਿਆ ਹੋਇਆ, ਪਿੰਡ ਦੇ ਅੰਦਰ ਸਥਾਨ ਬਣਿਆ ਹੋਇਆ। ਚਾਹੇ ਕੋਈ ਵੀ ਆਪਾਂ ਮਤਲਬ ਜਾਤ ਨਾਲ ਸੰਬੰਧ ਰੱਖਦੇ ਹਾਂ, ਧਰਮ ਨਾਲ ਸੰਬੰਧ ਰੱਖਦੇ ਹਾਂ ਹੈ ਨਾ, ਵੀ ਇੱਥੇ ਇੱਕ ਆਪਾਂ ਮੱਥਾ ਜ਼ਰੂਰ ਟੇਕਦੇ ਆ, ਚਾਹੇ ਉਹ ਸਿੱਖ ਹੈ, ਹਿੰਦੂ ਹੈ ਹੈ ਨਾ, ਕੋਈ ਵੀ ਕਾਸਟ ਵਾਲੇ ਹੈ ਜਾਂ ਧਰਮ ਵਾਲੇ ਹੈ, ਵੀ ਇੱਕ ਮੰਨਤਾ ਜਿਵੇਂ ਪਿੰਡ 'ਚ ਹੋਣ ਲੱਗ ਜਾਂਦੀ ਹੈ ਆਪਣੇ ਲੋਕਲ। ਅਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਸ਼ਰੀਂਹ ਬੰਨ੍ਹਦੇ ਹਾਂ। ਸ਼ਰੀਂਹ ਤਾਂ ਸਾਰਿਆਂ ਨੂੰ ਪਤਾ ਹੀ ਆ ਹੈ ਨਾ, ਜਦੋਂ ਮੁੰਡਾ ਹੁੰਦਾ ਤਾਂ ਇੱਕ ਸ਼ਰੀਂਹ ਦਾ ਪੇੜ ਹੁੰਦਾ। ਦੇਖੋ ਆਹ ਜਿਹੜੇ ਪੱਤੇ ਆ ਨਾ, ਇਹ ਸ਼ਰੀਂਹ ਦੇ ਆ ਅਤੇ ਨਿੰਮ ਦੇ ਨਾਲ ਆਪਾਂ ਮਿਲਾ ਕੇ ਇਹਨਾਂ ਨੂੰ ਹੈ ਨਾ ਅਤੇ ਆਪਾਂ ਇਹ ਬੰਨ੍ਹਦੇ ਹਾਂ ਆਪਣੇ ਬੂਹਿਆਂ 'ਤੇ। ਇਹ ਇੱਕ ਰਸਮ ਹੁੰਦੀ ਹੈ ਪਿੰਡਾਂ ਦੇ ਵਿੱਚ। ਕਈਆਂ ਥਾਵਾਂ 'ਤੇ ਇਹਨੂੰ ਨਿੰਮ ਹੀ ਬੰਨ੍ਹੀ ਜਾਂਦੀ ਹੈ ਅਤੇ ਕਈਆਂ ਥਾਵਾਂ 'ਤੇ ਇਹ ਜਿਹੜਾ ਸ਼ਰੀਂਹ ਹੈ ਜਿਹੜਾ ਮਿਕਸ ਕਰਕੇ ਬੰਨ੍ਹਿਆ ਜਾਂਦਾ। ਸਾਡੇ ਸਾਰੇ ਸ਼ਰੀਂਹ ਬੰਨ੍ਹਣਾ ਕਹਿੰਦੇ ਆ ਅਤੇ ਕਈ ਥਾਵਾਂ 'ਤੇ ਨਿੰਮ ਬੰਨ੍ਹਣਾ ਵੀ ਕਹਿੰਦੇ ਆ ਹੈ ਨਾ। ਅਤੇ ਇਹ ਸੀਗਾ ਸਥਾਨ ਉਹਨਾਂ ਦਾ, ਬਾਬਾ ਜੀ ਦਾ ਹੈ ਨਾ। ਅਤੇ ਅਸੀਂ ਨਾ ਸਾਡਾ ਤਾਂ ਸਮਝੋ ਵੀ ਬਚਪਨ ਸਾਰਾ ਇੱਥੇ ਹੀ ਬੀਤਿਆ ਹੈਗਾ। ਆਹ ਵਿੱਚ ਸਮਾਧੀ ਬਣੀ ਆ, ਬਾਹਰੋਂ ਚਾਹੇ ਮੋਡੀਫਾਈ ਕਰ ਦਿੰਦੇ ਆ ਥੋੜ੍ਹੇ ਟਾਈਮ ਬਾਅਦ ਵੀ ਰੰਗ ਕਰਤਾ, ਪਰ ਅੰਦਰੋਂ ਜਿਵੇਂ ਹੁੰਦਾ ਵੀ ਜਿਵੇਂ ਉਹਨਾਂ ਦੀ ਪਹਿਲਾਂ ਹੀ ਬਣੀ ਹੋਈ ਹੈ ਇਹ ਚੀਜ਼, ਉਵੇਂ ਬਣੀ ਰਹਿੰਦੀ ਹੈ। ਅਤੇ ਕੋਈ ਵੀ ਇੱਥੇ ਮਤਲਬ ਸੁੱਖਾਂ ਇੱਥੇ ਬਹੁਤ ਪੂਰੀਆਂ ਹੁੰਦੀਆਂ। ਕੋਈ ਵੀ ਬਾਹਰ ਜਾਣ ਵਾਲਾ ਵੀ ਸਾਡੇ ਹੁਣ ਤਾਂ ਸਾਰੇ ਕਿਤੇ ਮਤਲਬ ਫੋਰਨ ਦਾ ਜਿਵੇਂ ਟਰੈਂਡ ਹੈ ਹੈ ਨਾ, ਸਾਡੇ ਤਾਂ ਬਹੁਤ ਟਾਈਮ ਦਾ ਪਹਿਲਾਂ ਮਤਲਬ ਫੋਰਨ ਜਾਂਦੇ ਹੁੰਦੇ ਸੀ, ਜਿਵੇਂ ਡੈਡੀ ਹੋਰਾਂ ਦੇ ਤਾਏ ਚਾਚੇ ਸਭ ਗਏ ਹੋਏ ਸੀਗੇ ਹੈ ਨਾ। ਉਹ ਜਿਹੜੇ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ ਹੈ ਨਾ, ਇਹ ਬਾਬਾ ਜੀ ਦੀ ਹੈ ਜਿਹਦੇ ਹਾਰ ਪਾਇਆ ਹੋਇਆ। ਦੇਖੋ ਅੱਗੇ ਵੀ ਵੱਡੀਆਂ ਤਸਵੀਰਾਂ ਲੱਗੀਆਂ। ਅਤੇ ਅਸੀਂ ਨਾ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹਾਂ ਅਤੇ ਇਸ ਕਰਕੇ ਸਾਡੇ ਹਰ ਸਥਾਨ 'ਤੇ ਹਰ ਤਕਰੀਬਨ ਹਰ ਘਰ ਦੇ ਵਿੱਚ ਤੁਹਾਨੂੰ ਬਾਬਾ ਫਰੀਦ ਜੀ ਦੀ ਜਿਹੜੀ ਤਸਵੀਰ ਹੈ ਜਿਹੜੀ ਦਿਖ ਜੂਗੀ। ਅਤੇ ਇੱਥੇ ਹੈ ਜੀ ਪਹਿਲਾਂ ਇੱਥੇ ਸ਼ਰੀਂਹ ਚੜ੍ਹਾਇਆ ਜਾਂਦਾ ਹੈ, ਫਿਰ ਜਿਵੇਂ ਚਲੋ ਮੱਥਾ ਟੇਕਿਆ ਜਾਂਦਾ, ਜੋ ਵੀ ਆਪਾਂ ਹੈ ਨਾ ਪ੍ਰਸ਼ਾਦ ਚੜ੍ਹਾਉਂਦੇ ਹਾਂ ਉਹ ਜਿਹੜਾ ਪਹਿਲਾਂ ਭੋਗ ਲਵਾਇਆ ਜਾਂਦਾ ਇੱਥੇ, ਅਤੇ ਫਿਰ ਸਾਰਿਆਂ ਨੂੰ ਇੱਥੇ ਵੰਡ ਦਿੱਤਾ ਜਾਂਦਾ ਹੈਗਾ। ਅਤੇ ਸਾਰੇ ਗਲੀ ਗੁਆਂਢ, ਆਂਢ ਗੁਆਂਢ ਮਤਲਬ ਸਾਰੇ ਇਕੱਠੇ ਹੋ ਜਾਂਦੇ ਆ ਅਤੇ ਸਾਰੇ ਰਲ ਕੇ ਮਤਲਬ ਇਹ ਰਸਮ ਕਰਦੇ ਆ। ਜਦੋਂ ਮੇਰਾ ਬੇਟਾ ਹੋਇਆ ਸੀ ਉਦੋਂ ਵੀ ਬਹੁਤ ਜ਼ਿਆਦਾ ਇਕੱਠ ਸੀਗਾ।
ਸਾਰੇ ਜਿਵੇਂ ਸ਼ਰੀਕੇ ਵਾਲਿਆਂ ਨੂੰ ਬੁਲਾਉਂਦੇ ਹਾਂ ਆਪਾਂ, ਚਾਚੇ ਤਾਏ ਦੇ ਘਰਾਂ ਨੂੰ ਹੈ ਨਾ, ਆਂਢੀਆਂ ਗੁਆਂਢੀਆਂ ਨੂੰ। ਅਤੇ ਦੇਖੋ ਇੱਥੇ ਜੋਤ ਜਗਾ ਦਿੰਦੇ ਹਾਂ ਅਤੇ ਮੱਥਾ ਟੇਕਿਆ ਜਾਂਦਾ। ਇਹ ਦੇਖੋ ਸਾਹਮਣੇ। ਅਤੇ ਜਦੋਂ ਕਿਸੇ ਦੇ ਜਿਵੇਂ ਮੱਝ ਸੂੰਦੀ ਹੈ ਨਾ, ਉਦੋਂ ਵੀ ਇੱਥੇ ਦੁੱਧ ਆ ਜਿਹੜਾ ਚੜ੍ਹਾਉਂਦੇ ਹੈਗੇ ਆ ਪਹਿਲਾਂ, ਜਿਵੇਂ ਆਪਾਂ ਥੇਈ ਰੱਖਦੇ ਹਾਂ ਹੈ ਨਾ, ਵੀ ਅੰਨ ਚਰਲਾਉਣ ਤੋਂ ਪਹਿਲਾਂ ਸਾਡੇ ਨਾ ਇੱਥੇ ਮਤਲਬ ਚੜ੍ਹਾਇਆ ਹੀ ਜਾਂਦਾ। ਅਤੇ ਆਹ ਪਰਿਕਰਮਾ ਬਣੀ ਹੋਈ ਹੈ ਚਾਰ ਦੀਵਾਰੀ। ਅਤੇ ਇੱਥੇ ਅਸੀਂ ਛੋਟੇ ਹੁੰਦੇ ਬੜਾ ਹੀ ਅਸੀਂ ਮਤਲਬ ਇਹ ਗੂੰਜਦੀ ਹੁੰਦੀ ਸੀ ਅਤੇ ਸਾਨੂੰ ਬੜਾ ਹੀ ਲੱਗਦਾ ਹੁੰਦਾ ਸੀਗਾ ਵੀ ਕੀ ਰਹੱਸਮਈ ਚੀਜ਼ ਹੁੰਦੀ ਹੈ ਜਿਵੇਂ ਹੈ ਨਾ, ਅਸੀਂ ਹੋ ਹੋ ਦੀਆਂ ਆਵਾਜ਼ਾਂ ਕੱਢਣੀਆਂ ਇਹ ਸਾਰੀ ਪਰਿਕਰਮਾ ਦੇ ਵਿੱਚ ਜਦੋਂ ਪਰਿਕਰਮਾ ਕਰਨੀ ਹੁੰਦੀ ਸੀਗੀ। ਲਓ ਜੀ, ਇਹ ਚਾਰ ਦੀਵਾਰੀ ਜਿਹੜੀ ਪਰਿਕਰਮਾ ਦੀ ਹੈ ਅਤੇ ਆਹ ਜਿਹੜਾ ਮੂਹਰਲਾ ਦਰਵਾਜ਼ਾ ਸੀਗਾ ਹੈ ਨਾ। ਅਤੇ ਲਓ ਜੀ, ਹੁਣ ਇਹ ਇੱਥੇ ਆਪਾਂ ਫਰੰਟ 'ਤੇ ਜਿਹੜੇ ਆ ਸ਼ੈੱਡ ਹੁਣੇ ਹੀ ਪਾਏ ਆ, ਅਤੇ ਹੁਣ ਇੱਥੇ ਨਾ ਸਾਰੇ ਫਰੰਟ 'ਤੇ ਹੀ ਬੰਨ੍ਹਣ ਲੱਗ ਗਏ ਸ਼ਰੀਂਹ। ਅਤੇ ਇਹਦੇ ਵਿੱਚ ਸ਼ਰੀਂਹ 'ਚ ਆਪਾਂ ਗੁਬਾਰੇ ਲਾ ਲੈਂਦੇ ਹਾਂ ਹੈ ਨਾ, ਅਤੇ ਛਣਕਣੇ ਲਾਏ ਜਾਂਦੇ ਆ, ਜਿਹੜਾ ਖਿਡੌਣਾ ਹੁੰਦਾ ਬੱਚਿਆਂ ਦਾ ਛਣਕਦਾ ਹੈਗਾ, ਅਸੀਂ ਤਾਂ ਉਹਨੂੰ ਛਣਕਣਾ ਹੀ ਕਹਿੰਦੇ ਹਾਂ, ਕਈ ਥਾਵਾਂ 'ਤੇ ਉਹਨੂੰ ਛੁਣਛੁਣਾ ਵੀ ਕਹਿ ਦਿੰਦੇ ਆ ਹੈ ਨਾ, ਉਹ ਵੀ ਵਿੱਚ ਬੰਨ੍ਹਿਆ ਜਾਂਦਾ ਅਤੇ ਰੁਮਾਲ ਬੰਨੇ ਜਾਂਦੇ ਆ, ਅਤੇ ਇੱਕੋ ਗੁੱਡੇ ਜਿਹੇ ਮਿਲਦੇ ਹੁੰਦੇ ਆ ਬਾਵੇ ਜਿਹੇ, ਕਈ ਵਾਰੀ ਉਹ ਵੀ ਬੰਨ੍ਹ ਦਿੱਤੇ ਜਾਂਦੇ ਆ, ਜਿਵੇਂ ਜਿਵੇਂ ਗੁੱਡੀਆਂ ਹੁੰਦੀਆਂ ਉਵੇਂ ਬੋਆਏਜ਼ ਵਾਲਾ ਗੁੱਡਾ ਜਿਹਾ ਬਣਿਆ ਹੁੰਦਾ ਹੈ ਨਾ, ਪਲਾਸਟਿਕ ਦੇ ਨਿੱਕੇ ਨਿੱਕੇ ਜਿਹੇ ਹੁੰਦੇ ਆ, ਉਹ ਵੀ ਇਹਨਾਂ ਵਿੱਚ ਬੰਨ੍ਹ ਦਿੱਤੇ ਜਾਂਦੇ ਆ ਅਤੇ ਖੰਮਣੀ ਬੰਨੀ ਜਾਂਦੀ ਆ ਹੈ ਨਾ। ਅਤੇ ਇਹ ਤਿੰਨ ਚਾਰ ਚੀਜ਼ਾਂ ਹੁੰਦੀਆਂ ਜਿਹੜੀਆਂ ਇੱਥੇ ਬੰਨ੍ਹ ਦਿੱਤੀਆਂ ਜਾਂਦੀਆਂ ਹੈਗੀਆਂ ਸ਼ਰੀਂਹ ਦੇ ਨਾਲ। ਅਤੇ ਇਹ ਬਸ ਚਲੋ ਇੱਕ ਸ਼ੁਭ ਸ਼ਗਨ ਹੀ ਹੁੰਦਾ ਹੈਗਾ ਹੈ ਨਾ ਸ਼ਰੀਂਹ ਬੰਨ੍ਹਣਾ, ਚਲੋ ਮੁੰਡੇ ਦਾ ਹੋਣਾ। ਅਤੇ ਬਾਕੀ ਮੇਰੇ ਤਾਇਆ ਜੀ ਦੇ ਘਰ ਤਾਂ ਬਹੁਤ ਟਾਈਮ ਬਾਅਦ ਜਿਹੜਾ ਮੁੰਡਾ ਹੋਇਆ ਸੀਗਾ, ਵੀ ਚਲੋ ਚਾਹੇ ਦੋਹਤਾ ਹੀ ਹੋਇਆ ਸੀ, ਪੋਤੇ ਨਹੀਂ ਤਾਂ ਚਲੋ ਦੋਹਤਿਆਂ ਦਾ ਅਗਾਂਹ ਬੇਟਾ ਹੋ ਗਿਆ, ਪੀੜ੍ਹੀ ਤਾਂ ਕਹਿੰਦੇ ਚਲੋ ਉਹਨਾਂ ਦੀ ਹੈ। ਅਤੇ ਸਾਰਿਆਂ ਨੇ ਰਲ ਕੇ ਹੀ ਕਿਹਾ ਵੀ ਤੁਸੀਂ ਇੱਥੇ ਜਿਹੜਾ ਸ਼ਰੀਂਹ ਜ਼ਰੂਰ ਬੰਨ੍ਹ ਕੇ ਜਾਇਓ ਹੈ ਨਾ। ਅਤੇ ਸਾਰਿਆਂ ਨੂੰ ਹੁਣ ਪ੍ਰਸ਼ਾਦ ਦਿੱਤਾ ਗਿਆ ਇੱਥੇ, ਲੱਡੂ ਵੰਡੇ ਹੈ ਨਾ, ਲੱਡੂ ਹੈ, ਭੁਜੀਆ ਬਦਾਨਾ, ਜੋ ਵੀ ਮਤਲਬ ਹੁੰਦਾ ਅਸੀਂ ਇੱਥੇ ਵੰ ਵੰਡਦੇ ਹੀ ਹਾਂ, ਸਾਰਾ ਪਿੰਡ ਹੀ ਇੱਥੇ ਵੰਡਦਾ ਹੈਗਾ। ਅਤੇ ਜਿਵੇਂ ਮੱਝ ਸੂਣ 'ਤੇ ਹੈ ਨਾ, ਕਿਸੇ ਦੀ ਮੱਝ ਬਿਮਾਰ ਹੋ ਜਾਂਦੀ ਹੈ ਅਤੇ ਇੱਥੇ ਕਿੱਲੇ ਗੱਡੇ ਜਾਂਦੇ ਆ ਹੈ ਨਾ, ਜੋ ਵੀ ਹੁੰਦਾ ਉਹਨਾਂ ਨਾਲ ਸੰਬੰਧਿਤ। ਅਤੇ ਲਓ ਜੀ, ਹੁਣ ਆਪਾਂ ਘਰ ਵਾਸਤੇ ਇੱਥੇ ਸ਼ਰੀਂਹ ਤਿਆਰ ਕਰਦੇ ਹਾਂ ਜਿਹੜਾ ਘਰੇ ਬੰਨ੍ਹਣਾ ਹੈਗਾ ਹੈ ਨਾ। ਉਹ ਦੇਖੋ ਵਿੱਚ ਨਿੰਮ ਦੇ ਪੱਤੇ ਹੈ ਅਤੇ ਬਲੂਨ ਵਗੈਰਾ ਹੈ ਨਾ, ਉਹ ਸਾਰੇ ਜਿਹੜੇ ਇੱਥੇ ਜਿਹੜੇ ਬੰਨ੍ਹ ਦਿੱਤੇ ਜਾਣਗੇ। ਅਤੇ ਆਹ ਸਾਡੇ ਘਰਾਂ ਦੀਆਂ ਸਾਰੀਆਂ ਚਾਚੀਆਂ, ਤਾਈਆਂ, ਭਰਜਾਈਆਂ ਹੈ ਨਾ, ਇਕੱਠੀਆਂ ਹੋ ਗਈਆਂ ਸੀਗੀਆਂ ਆਂਢ ਗੁਆਂਢ ਤੋਂ। ਇਹਨਾਂ ਨੇ ਕੱਲ੍ਹ ਹੀ ਫੋਨ ਕਰਤਾ ਸੀ ਦੀਦੀ ਹੋਰਾਂ ਨੇ ਵੀ ਅਸੀਂ ਆਉਣਾ ਹੈਗਾ ਸ਼ਰੀਂਹ ਬੰਨ੍ਹਣ, ਅਤੇ ਮੰਮੀ ਮਤਲਬ ਜਿਵੇਂ ਚਾਚੀ ਲੱਗਦੇ ਆ ਹੈ ਨਾ ਸਾਡੀ ਫੈਮਿਲੀ ਇਹਨਾਂ ਦੀ, ਅਤੇ ਚਲੋ ਵੀ ਅਟੈਂਡ ਕੀਤਾ ਮੰਮੀ ਨੇ ਹੈ ਨਾ, ਬੁਲਾ ਲਿਆ ਸਾਰਿਆਂ ਨੂੰ, ਸਾਰੇ ਦੂਜੀਆਂ ਚਾਚੇ ਤਾਏ ਦੀਆਂ ਵਹੁਟੀਆਂ ਨੂੰ, ਪਤੀ ਜਿਵੇਂ ਸਾਡੀਆਂ ਭਰਜਾਈਆਂ ਲੱਗਦੀਆਂ ਉਹਨਾਂ ਨੂੰ ਬੁਲਾ ਲਿਆ ਸੀਗਾ। ਅਤੇ ਕਿਸੇ ਜਿਵੇਂ ਆਹ ਲਾਗੀ ਆ ਹੈ ਨਾ, ਵੀ ਜਿਹੜੇ ਸਵੈਟਰ ਵਾਲਾ ਵੀਰਾ ਜਿਹੜਾ ਖੜ੍ਹਾ ਹੈ, ਇਹਨਾਂ ਤੋਂ ਇਹ ਬਣਾ ਲੈਣਗੇ ਅਤੇ ਲਾਗੀ ਨੂੰ ਜਿਵੇਂ ਸ਼ਗਨ ਚੱਲ ਦੇ ਦਿੱਤਾ ਜਾਂਦਾ ਬਾਅਦ 'ਚੋਂ। ਅਤੇ ਇਹ ਸਾਰੀ ਸਾਡੀ ਮਤਲਬ ਗਲੀ ਗੁਆਂਢ ਹੈ। ਚਲੋ ਜੇ ਮੰਨ ਲਓ ਇੱਥੇ ਕੋਈ ਰਹਿੰਦਾ ਹੁੰਦਾ, ਤਾਈ ਜੀ ਹੁੰਦੇ ਤਾਂ ਹੋਰ ਵੀ ਜ਼ਿਆਦਾ ਇਕੱਠ ਹੋ ਜਾਂਦਾ ਅਤੇ ਫਿਰ ਜ਼ਿਆਦਾ ਲੋਕ ਵੀ ਹੋ ਜਾਂਦੇ ਆ ਇੱਥੇ ਗਲੀ ਗੁਆਂਢ ਦੇ ਸਾਰੇ ਇਕੱਠੇ। ਅਤੇ ਹੁਣ ਚਲੋ ਜਿਵੇਂ ਥੋੜ੍ਹੇ ਜਿਹੇ ਹੋਏ ਹੈਗੇ, ਫਿਰ ਵੀ ਠੀਕ ਹੈ ਇਕੱਠ, ਮਤਲਬ ਪਹਿਲਾਂ ਸਾਡੇ।
ਤੇ ਲਓ ਇੱਥੇ ਸਾਰਿਆਂ ਨੇ ਰਲ ਕੇ ਹਨਾ, ਸਾਰੇ ਮੁੰਡਿਆਂ ਨੇ ਉੱਪਰ ਹੈ ਜਿਹੜਾ ਸ਼ਰੀਂਹ ਬੰਨ੍ਹਤਾ, ਕਿਉਂਕਿ ਕਾਫੀ ਉੱਚਾ ਗੇਟ ਸੀ ਅਤੇ ਗੇਟ ਦੇ ਨਾਲ ਨਾ ਡੰਡੇ ਜਿਹੇ ਬੰਨ੍ਹਣੇ ਪਏ ਸੀਗੇ। ਅਤੇ ਫਿਰ ਇਹ ਕਿ ਚਲੋ ਮੁੰਡਿਆਂ ਨੇ ਬੰਨ੍ਹਤਾ ਉਹ ਵੀਰੇ ਦੇ ਨਾਲ ਹੈ ਨਾ ਰਲ ਕੇ ਸਾਰਿਆਂ ਨੇ।
ਤੇ ਸਾਰਿਆਂ ਨੇ ਵਧਾਈਆਂ ਦਿੱਤੀਆਂ ਦੀਦੀ ਨੂੰ ਵੀ ਤੇ ਇੱਕ ਦੂਜੇ ਨੂੰ ਵੀ, ਹਨਾ। ਤੇ ਮੈਂ ਵੀ ਕਿਤੇ ਸਬੱਬ ਨਾਲ ਪੇਕੇ ਆਈ ਹੋਈ ਸੀ ਤੇ ਮੈਂ ਵੀ ਚਲੋ ਇਹਨਾਂ 'ਚ ਸ਼ਾਮਲ ਹੋ ਗਈ, ਹਨਾ। ਤੇ ਲਓ ਜੀ, ਇੱਥੇ ਕਰਦੇ ਹਾਂ ਆਪਾਂ ਵਲੌਗ the and. ਤੇ ਤੁਸੀਂ ਦੱਸਣਾ ਵੀ ਕਿਵੇਂ ਲੱਗਾ ਤੁਹਾਨੂੰ ਇਹ ਵਲੌਗ, ਹਨਾ। ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਦੱਸਣਾ ਤੁਹਾਨੂੰ ਇਹ ਸਾਡੀ ਰਸਮ ਹੈ ਜਿਹੜੀ ਕਿਵੇਂ ਲੱਗੀ, ਹਨਾ। ਤੇ ਇਹ ਵੀ ਦੱਸਣਾ ਵੀ ਤੁਹਾਡੇ ਪਿੰਡ ਵਿੱਚ ਇਹ ਕਿਵੇਂ ਕੀਤੀ ਜਾਂਦੀ ਹੈ, ਹਨਾ। ਤੇ ਇਹਨੂੰ ਤੁਸੀਂ ਕੀ ਕਹਿੰਦੇ ਆ, ਵੀ ਸ਼ਰੀਂਹ ਬੰਨ੍ਹਣਾ ਕਹਿੰਦੇ ਆ ਕਿ ਨਿੰਮ ਬੰਨ੍ਹਣਾ ਕਹਿੰਦੇ ਆ। ਤੇ ਲਓ ਜੀ, ਆਪਾਂ ਮਿਲਦੇ ਹੈਗੇ ਆ ਫਿਰ ਨਵੇਂ ਵਲੌਗ ਦੇ ਵਿੱਚ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਨੂੰ ਚਾਅ ਸੀ ਬਥੇਰਾ, ਆਇਆ ਰੱਖੜੀ ਦਾ ਰੇਲਾ, ਮੈਨੂੰ ਸੀ ਬਥੇਰਾ। ਨੀ ਮੈਂ ਇੱਕ ਖੀਰ ਦੀ ਮੁੱਠੀ ਨਾਲ ਵੀ ਟੁੜੀਆਂ, ਇੱਟਾਂ ਲੱਠਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਆਂ, ਇੱਟਾਂ ਲੱਠਾਂ ਵਿੱਚੋਂ ਇੱਕ ਵੀਰ ਕੁੜੀਆਂ।
ਹਾਏ ਤਾਂ ਉਹ ਕਰ।